ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਪੈਂਦਾ ਕਸਬਾ ਮਾਲਪੁਰ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਨੀ ਦੇਵ ਦੇ ਜਨਮ ਦਿਨ ਮੌਕੇ ਸੰਕਟ ਮੋਚਨ ਹਨੂਮਾਨ ਮੰਦਰ, ਸ਼ਹੀਦਾਂ ਰੋਡ, ਮਾਲਪੁਰ ਸਥਿਤ ਪੰਡਤ ਰੰਗ ਲਾਲ ਜੋਸ਼ੀ ਦੀ ਰਹਿਨੁਮਾਈ ਹੇਠ ਚੌਵੀਵਾਂ ਸਮਾਗਮ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੰਦਰ ਵਿੱਚ ਹਰ ਤਰ੍ਹਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਭਾਰੀ ਗਿਣਤੀ ਵਿੱਚ ਆਈਆਂ ਹੋਈਆਂ ਸੰਗਤਾਂ ਨੂੰ ਪੰਡਤ ਰੰਗ ਲਾਲ ਜੋਸ਼ੀ ਨੇ ਮਾਰਗਦਰਸ਼ਨ ਕਰਾਇਆ ਤੇ ਆਈਆਂ ਹੋਈਆਂ ਭਜਨ ਮੰਡੀਆਂ ਨੇ ਮੰਡਲੀਆਂ ਨੇ ਗੁਣਗਾਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਪੰਡਤ ਸੁਰੇਸ਼ ਕੁਮਾਰ ਜੋਸ਼ੀ ਤੇ ਪੰਡਤ ਰਾਕੇਸ਼ ਕੁਮਾਰ ਜੋਸ਼ੀ ਨੇ ਦੱਸਿਆ ਕਿ ਮਾਲਪੁਰ ਵਿਖੇ ਸਥਿਤ ਇਸ ਮ- ਸੰਕਟ ਮੋਚਨ ਹਨੂਮਾਨ ਮੰਦਰ ਵਿੱਚ ਸਾਲ ਵਿੱਚ ਦੋ ਵਾਰ ਸਮਾਗਮ ਕਰਾਇਆ ਜਾਂਦਾ ਹੈ। ਪਹਿਲਾਂ ਸ਼ਨੀ ਦੇਵ ਜੀ ਦੇ ਜਨਮ ਦਿਨ ਤੇ ਤੇ ਦੂਸਰਾ ਸੰਕਟ ਮੋਚਨ ਜੀ ਦੇ ਮੰਦਰ ਦਾ ਸਥਾਪਨਾ ਦਿਵਸ ਮਨਾਇਆ ਜਾਂਦਾ ਹੈ। ਇਸ ਮੌਕੇ ਆਈਆਂ ਹੋਈਆਂ ਸੰਗਤਾਂ ਨੂੰ ਅਟੁੱਟ ਲੰਗਰ ਵੀ ਛਕਾਇਆ ਗਿਆ। ਆਓ ਦੇਖਦੇ ਹਾਂ ਮਾਲਪੁਰ ਤੋਂ ਸਫਰੀ ਦੀ ਰਿਪੋਰਟ।
चंद्र भगवान की जय। मैं रंगलाल जोशी, ग्राम मालपुर। संकट मोचन हनुमान मंदिर, शनिदेव मंदिर, ये परमात्मा की कृपा से आशीर्वाद मिला है। ਸਾਰੇ ਮਨੋਕਾਮਨਾ ਸਿੱਧ ਹੁੰਦੀ ਹੈ ਮੱਥਾ ਟੇਕਣ ਨਾਲ। ਕਲਯੁਗ ਦੇ ਵਿੱਚ ਹਨੂੰਮਾਨ ਜੀ ਮਹਾਰਾਜ सबसे बड़े प्रचंड देवता है। मन मर्जी से जो फल मिलता है, सेवा से, भाव से पूजा की जाती है, मन इच्छा से ਆਂਦੇ ਆ ਤਾਂ ਉਹਨਾਂ ਨੂੰ ਮਨੋਕਾਮਨਾ ਸਿੱਧ ਹੁੰਦੀ ਹੈ। दूसरा मंदिर खाटू श्याम जी का बन रहा है, दुर्गा माता का है, शिव जी भगवान का है। दुर्गा माता के अलावा नौ देवियों का है, सोलह नौ ग्रहों का है और रामचंद्र जी, सीता जी, हनुमान जी का है, राधा और कृष्ण का है और शिव जी भगवान का है। ये सारे देवताओं की कृपा से ਇੱਥੇ ਧਰਤੀ ਦੇ ਵਿੱਚ ਤਪੋ ਭੂਮੀ ਗਿਣ ਕੇ ਇੱਥੇ ਲੋਕ ਜੋ ਆਉਂਦੇ ਆ, ਉਹ ਦੁਨੀਆ ਆਪਣੀ ਮਰਜ਼ੀ ਸੇ ਜੋ ਸੁਖਨਾ ਸੁਖਦੇ ਉਹ ਕੰਮ। ਸਾਡਾ ਕਈ ਸਾਲ ਹੋ ਗਏ, ਤੇਈਸ ਤੇਈਸਵਾਂ ਸਾਲ ਇਹ ਹਨੂੰਮਾਨ ਜੀ ਕਾ ਸੰਕਟ ਮੋਚਨ ਨਾਮ ਮੰਦਿਰ ਹੈ ਔਰ ਇਹਦੇ ਵਿੱਚ ਤੇਈ ਸਾਲ ਹੋ ਗਏ ਬਣੇ ਨੂੰ। ਲੋਕ ਸ਼ਰਧਾਲੂ ਆਉਂਦੇ ਆ, ਉਹਨਾਂ ਦੀ ਮਨ ਇੱਛਾ ਪੂਰੀ ਹੁੰਦੀ ਹੈ। ਦੂਸਰਾ ਸ਼ਨੀ ਮੰਦਿਰ ਹੈ, ਉਹਦੀ ਵੀ ਸਥਾਪਨਾ ਦਿਵਸ ਚੱਲ ਰਿਹਾ ਹੈ ਔਰ ਉਹਦੇ ਵਿੱਚ ਮਨ ਚਾਹੇ ਫਲ ਮਿਲਦੇ। ਕਲਯੁੱਗ ਦੇ ਵਿੱਚ ਸ਼ਨੀ का प्रभाव ज़्यादा है। पित आज मस्या है और ये पितृ पक्ष के ਵਿੱਚ ਮੱਸਿਆ ਦਾਨ ਸੁੱਖ ਗਿਣਿਆ ਜਾਂਦਾ ਹੈ और पब्लिक जो भी ਆਊਗੀ, ਉਹਦੀ ਮਨ ਇੱਛਾ ਪੂਰੀ ਹੁੰਦੀ ਹੈ। ये मेरी तरफ से प्रार्थना है।
ਖੁੱਲੇ ਤਾਂ ਹੋ ਜਾਓ।
ਇਹ ਮੰਦਿਰ ਮਾਹਿਲਪੁਰ ਡਿਸਟ੍ਰਿਕਟ ਦੇ ਵਿੱਚ ਪ੍ਰਾਚੀਨ ਮੰਦਿਰ ਹੈ ਜੀ, ਕਾਫੀ ਸਾਲਾਂ ਦਾ ਮੰਦਿਰ ਹੈ ਪੁਰਾਣਾ, ਤੇ ਇਹ ਸ਼ਨੀ ਦੇਵ ਦਾ ਮੰਦਿਰ ਹੈ ਜੀ। ਇੱਥੇ ਹਰ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਜੋ ਵੀ ਦਕਸ਼ ਆਉਂਦੇ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਆ ਇੱਥੇ ਤੇ ਆ ਕੇ ਮਨੋਕਾਮਨਾ ਆਪਣੀ ਦੱਸਦੇ ਆ ਤੇ ਹਰ ਤਰ੍ਹਾਂ ਦੇ ਪੂਰੀ ਕੀਤੀ ਜਾਂਦੀ ਹੈ। ਤੇ ਸ਼ਨੀਦੇਵ ਜੀ ਬਹੁਤ ਮਿਹਰਬਾਨੀ ਕਿਰਪਾ ਦੇ ਨਾਲ ਸਾਰਾ ਕੰਮ ਕੀਤਾ ਜਾਂਦਾ ਹੈ। ਜੈ ਸ਼ਨੀਦੇਵ ਮਹਾਰਾਜ।
ਭਾਗੀ ਹਾਂ ਜਿਨ੍ਹਾਂ ਪੰਡਿਤ ਜੀ ਨੇ ਇਹਨਾਂ ਨੇ ਮੰਦਿਰ ਬਣਾਇਆ ਤੇ ਸਾਨੂੰ ਹਰ ਮੰਗਲਵਾਰ ਇੱਥੇ ਭਜਨ ਕੀਰਤਨ ਕਰਨ ਦਾ ਮੌਕਾ ਮਿਲਦਾ ਹੈ ਤੇ ਸਾਡਾ ਵੀ ਆਉਂਦੇ ਲੇਖੇ ਟਾਈਮ ਲੱਗਦਾ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ, ਚਾਹੁੰਦੇ ਹਾਂ ਕਿ ਇੱਥੇ ਹਰ ਰੋਜ਼ ਹਰ ਮੰਗਲਵਾਰ ਨੂੰ ਕੀਰਤਨ ਹੁੰਦਾ ਤੇ ਸੰਗਤਾਂ ਵੱਧ ਚੜ੍ਹ ਕੇ ਇੱਥੇ ਹਿੱਸਾ ਲੈਣ, ਆਪਣੇ ਭਾਗ ਸਫਲ ਕਰਨ, ਆਪਣੇ ਗੁਰੂਆਂ ਦਾ ਕਹਿਣਾ ਮੰਨ ਕੇ ਉਹਨਾਂ ਦੀ ਰਾਹ ਤੇ ਚੱਲਣਾ, ਇਹ ਸਾਡਾ ਸਾਰਾ ਜੀਵਨ ਸਫਲ ਹੋ ਸਕਦਾ ਹੈ। ਉਹ ਸਤਿਗੁਰੂ ਮਹਾਰਾਜ ਕੀ ਜੈ।